ਸੋ ਇੱਕ ਵਾਰ ਦੀ ਗੱਲ ਹੈ ਕਿ ਇੱਕ ਜਹਾਜ਼ ਸਮੁੰਦਰ ਦੀ ਤੇਜ਼ ਲਹਿਰਾਂ ਦੇ ਵਿੱਚ ਫਸ ਕੇ ਡੁੱਬ ਜਾਂਦਾ ਹੈ ਤੇ ਸਾਰੇ ਪੈਸੇਂਜਰ ਉਸ ਵਿੱਚ ਮਰ ਜਾਂਦੇ ਹੈ, ਲੇਕਿਨ ਇੱਕ ਪਰਸਨ ਬਚ ਜਾਂਦਾ ਹੈ ਤੇ ਜੈਸੇ ਤੈਸੇ ਕਰਕੇ ਉਹ ਸਮੁੰਦਰ ਵਿੱਚ ਤੈਰ ਕੇ ਇੱਕ ਆਈਸਲੈਂਡ ਤੇ ਪਹੁੰਚਦਾ ਹੈ। ਉਹ ਹੱਥ ਜੋੜ ਕੇ ਰੱਬ ਅੱਗੇ ਮਦਦ ਲਈ ਪੁਕਾਰ ਕਰਦਾ ਹੈ, ਲੇਕਿਨ ਕਾਫੀ ਟਾਈਮ ਬੀਤਣ ਤੋਂ ਬਾਅਦ ਕੋਈ ਵੀ ਮਦਦ ਨਹੀਂ ਆਉਂਦੀ। ਤਾਂ ਉਹ ਹਾਰ ਕੇ ਇੱਕ ਝੌਂਪੜੀ ਬਣਾਉਂਦਾ ਹੈ ਤੇ ਝੌਂਪੜੀ ਬਣਾਉਣ ਤੋਂ ਬਾਅਦ ਉਹ ਜੈਸੇ ਤੈਸੇ ਆਪਣੇ ਰਹਿਣ ਵਾਸਤੇ, ਗੁਜ਼ਾਰਾ ਕਰਨ ਵਾਸਤੇ ਮੱਛਲੀ ਪਕੜ ਕੇ, ਪੱਤੇ ਖਾ ਕੇ ਆਪਣਾ ਗੁਜ਼ਾਰਾ ਕਰਦਾ ਹੈ। ਤੇ ਇੱਕ ਦਿਨ ਰਾਤ ਨੂੰ ਅਸਮਾਨੀ ਬਿਜਲੀ ਗਿਰਨ ਦੇ ਨਾਲ ਉਸ ਦੀ ਝੌਂਪੜੀ ਨੂੰ ਅੱਗ ਲੱਗ ਜਾਂਦੀ ਹੈ ਤੇ ਉਹ ਝੌਂਪੜੀ ਨੂੰ ਜਲਦੇ ਹੋਏ ਦੇਖ ਕੇ ਕਹਿੰਦਾ ਹੈ, "ਵਾਹ ਰੱਬਾ, ਇੱਕ ਹੀ ਤਾਂ ਝੌਂਪੜੀ ਸੀ, ਤੂੰ ਕਿੰਨਾ ਨਿਰਦਈ ਹੈ, ਤੂੰ ਉਸ ਝੌਂਪੜੀ ਨੂੰ ਵੀ ਅੱਗ ਲਗਾ ਦਿੱਤੀ।" ਤਾਂ ਸਵੇਰੇ ਉੱਠ ਕੇ ਉਹ ਦੇਖਦਾ ਹੈ ਕਿ ਇੱਕ ਜਹਾਜ਼ ਉਸ ਸਮੁੰਦਰ ਦੇ ਕਿਨਾਰੇ ਤੇ ਖੜਾ ਹੁੰਦਾ ਹੈ। ਬਹੁਤ ਖੁਸ਼ ਹੁੰਦਾ, ਉਹ ਜਾ ਕੇ ਦੌੜ ਕੇ ਜਹਾਜ਼ ਤੇ ਚੜ੍ਹਦਾ ਹੈ ਤੇ ਕੈਪਟਨ ਨੂੰ ਪੁੱਛਦਾ ਹੈ ਕਿ ਤੁਹਾਨੂੰ ਕਿੱਦਾਂ ਪਤਾ ਚੱਲਿਆ ਕਿ ਮੈਂ ਇੱਥੇ ਹਾਂ? ਤਾਂ ਉਹ ਕਹਿੰਦਾ ਕਿ ਸਾਨੂੰ ਰਾਤ ਨੂੰ ਇੱਕ ਫਾਇਰ ਸਿਗਨਲ ਮਿਲਿਆ ਸੀ। ਤਾਂ ਉਹ ਕਹਿੰਦਾ ਕਿ ਮੈਂ ਤਾਂ ਕੋਈ ਫਾਇਰ ਸਿਗਨਲ ਨਹੀਂ ਦਿੱਤਾ। ਉਸ ਨੂੰ ਯਾਦ ਆਉਂਦਾ, ਰਾਤ ਨੂੰ ਜਿਹੜੀ ਬਿਜਲੀ ਗਿਰਨ ਦੇ ਨਾਲ ਮੇਰੀ ਝੌਂਪੜੀ ਨੂੰ ਅੱਗ ਲੱਗੀ ਸੀ, ਸ਼ਾਇਦ ਉਹੀ ਫਾਇਰ ਸਿਗਨਲ ਇਹਨਾਂ ਨੂੰ ਮਿਲਿਆ। ਤੇ ਉਹ ਉੱਪਰ ਦੇਖ ਕੇ ਦੁਬਾਰਾ ਗੋਡ ਦਾ ਸ਼ੁਕਰੀਆ ਅਦਾ ਕਰਦਾ ਤੇ ਕਹਿੰਦਾ ਕਿ ਗੋਡ, ਤੂੰ ਬਹੁਤ ਅੱਛਾ ਕੀਤਾ ਕਿ ਮੇਰੀ ਝੌਂਪੜੀ ਨੂੰ ਅੱਗ ਲਗਾ ਦਿੱਤੀ ਔਰ ਅੱਜ ਮੈਂ ਬਚ ਗਿਆ। ਸੋ ਸਮ ਟਾਈਮ ਇਸੇ ਤਰ੍ਹਾਂ ਹੀ ਹੁੰਦਾ ਹੈ, ਸਾਡੀ ਲਾਈਫ ਦੇ ਵਿੱਚ ਕੋਈ ਚੀਜ਼ ਸਾਨੂੰ ਨਹੀਂ ਮਿਲਦੀ ਜਾਂ ਕੋਈ ਚੀਜ਼ ਸਾਡੇ ਕੋਲ ਦੂਰ ਚਲੇ ਜਾਂਦੀ ਹੈ ਤੇ ਅਸੀਂ ਉਸ ਪਰਮੇਸ਼ਵਰ ਨੂੰ, ਉਸ ਗੋਡ ਨੂੰ ਕੋਸਦੇ ਹਾਂ। ਲੇਕਿਨ ਅਸੀਂ ਇਹ ਨਹੀਂ ਕਦੀ ਸਮਝਦੇ ਕਿ ਅਗਰ ਗੋਡ ਸਾਡੇ ਲਈ ਇੱਕ ਰਸਤਾ ਬੰਦ ਕਰਦਾ ਹੈ ਤੇ ਦੋ ਰਸਤੇ ਖੋਲ੍ਹਦਾ ਹੈ। ਸੋ ਇਸੇ ਕਰਕੇ ਹਮੇਸ਼ਾ ਸਿਆਣਿਆਂ ਨੇ ਕਿਹਾ ਕਿ ਉਸ ਦੇ ਦਰ ਹੀ ਦੇਰ ਹੈ, ਅੰਧੇਰ ਨਹੀਂ, ਔਰ ਸਾਨੂੰ ਹਮੇਸ਼ਾ ਉਸ ਦੇ ਵਿੱਚ ਟਰਸਟ ਰੱਖਣਾ ਚਾਹੀਦਾ ਹੈ।